ਇਹ ਜੋ ਤੁਸੀਂ ਨੌਜਵਾਨ ਵੇਖ ਰਹੇ ਹੋ, ਜਿਨ੍ਹਾਂ ਕੋਲੋਂ ਆਪਦੇ ਪੈਰਾਂ ਤੇ ਸਿੱਧੀ ਤਰ੍ਹਾਂ ਚੱਲਿਆ ਵੀ ਨਹੀਂ ਜਾ ਰਿਹਾ, ਇਹ ਫਾਜ਼ਿਲਕਾ ਪੁਲਿਸ ਦੀ ਹਿਰਾਸਤ ਵਿੱਚ ਹਨ। ਇਹ ਉਹ ਨੌਜਵਾਨ ਵਿਅਕਤੀ ਹਨ ਜਿਨ੍ਹਾਂ ਨੇ ਕੱਲ੍ਹ ਫਾਜ਼ਿਲਕਾ ਦੇ ਅਧੀਨ ਪੈਂਦੇ ਜਲਾਲਾਬਾਦ ਦੇ ਨਿੱਜੀ ਹਸਪਤਾਲ ਵਿੱਚ ਜਾ ਕੇ ਮਰੀਜ਼ਾਂ ਤੇ ਗੁੰਡਾਗਰਦੀ ਕੀਤੀ ਸੀ, ਤੇਜ਼ਧਾਰ ਹ- ਹਥਿਆਰਾਂ ਨਾਲ ਵਾਰ ਕੀਤੇ ਸੀ। ਉਹਨਾਂ ਨੂੰ ਪੁਲਿਸ ਨੇ ਅੱਠ ਘੰਟਿਆਂ ਵਿੱਚ ਕਾਬੂ ਕਰ ਲਿਆ ਹੈ ਤੇ ਜਿਨ੍ਹਾਂ ਬਾਰੇ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਦਫ਼ਤਰ ਵਿੱਚ ਐਸਪੀ ਹੈੱਡਕੁਆਟਰ ਨੇ ਦੱਸਿਆ ਵੀ ਕਿਸ ਤਰ੍ਹਾਂ ਜਲਾਲਾਬਾਦ ਪੁਲਿਸ ਅਤੇ ਫਾਜ਼ਿਲਕਾ ਪੁਲਿਸ ਨੇ ਇਕੱਠਿਆਂ ਤੌਰ ਤੇ ਡੀਐਸਪੀ ਏ ਆਰ ਸ਼ਰਮਾ ਦੀ ਅਗਵਾਈ ਹੇਠ ਇਹਨਾਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ ਅਤੇ ਇਹਨਾਂ ਕੋਲੋਂ ਪੁੱਛਗਿੱਛ ਚੱਲ ਰਹੀ ਹੈ ਅਤੇ ਹੋਰ ਪੜਤਾਲ ਵੀ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ ਕਿ ਇਹਨਾਂ ਨੇ ਕੋਈ ਲੁੱਟਪਾਟ ਤਾਂ ਨਹੀਂ ਕੀਤੀ। ਇਸੇ ਤਰ੍ਹਾਂ ਦੋਸ਼ੀਆਂ ਨੂੰ ਸਖਤ ਚੇਤਾਵਨੀ ਦਿੰਦੇ ਕਿਹਾ ਹੈ ਕਿ ਪੁਲਿਸ ਅਸਮਾਜਿਕ ਤੱਤਵਾਂ ਖਿਲਾਫ ਸਖਤ ਹੈ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਪ੍ਰਾਈਵੇਟ ਠੇਕੇ ਤੇ ਲੱਗਿਆ ਸੀ ਜੀ ਉੱਥੇ?
ਨਹੀਂ, ਇਹ ਪ੍ਰਾਈਵੇਟ EMPLOYEE ਸੀ, ਕੰਟਰੈਕਚੁਅਲ ਬੇਸਿਸ ਤੇ ਪ੍ਰਾਈਵੇਟ EMPLOYEE ਸੀ।
ਠੀਕ।
ਇਹ ਲੋਕ ਕਿੱਥੋਂ ਦੇ ਸੀਗੇ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ? ਕੋਈ ਆਇਡੈਂਟੀਫਾਈ ਹੋਏ ਨੇ ਜੀ?
ਬਿਲਕੁਲ, ਇਹ ਆਇਡੈਂਟੀਫਾਈ ਹੋ ਗਏ ਜੀ। ਅਸੀਂ ਹੁਣ ਤੱਕ ਬਾਰਾਂ ਬੰਦੇ ਆਇਡੈਂਟੀਫਾਈ ਕੀਤੇ ਹੈ। ਇਹ ਲੋਕਲ ਜਲਾਲਾਬਾਦ ਏਰੀਆ ਦੇ ਹੀ ਹੈ ਮੋਸਟਲੀ, ਸਦਰ ਜਲਾਲਾਬਾਦ ਦੇ, ਸਿਟੀ ਜਲਾਲਾਬਾਦ ਦੇ ਏਰੀਆ ਦੇ, ਵੱਖ-ਵੱਖ ਪਿੰਡਾਂ ਦੇ, ਪਰ ਹੈ ਸਾਰੇ ਲੋਕਲ ਜਲਾਲਾਬਾਦ ਦੇ ਹੀ ਹੈ।
ਸਰ, ਕੋਈ ਲੁੱਟਪਾਟ ਵੀ ਕੀਤੀ ਨਾਲ ਕਿ ਮਾਰ ਪੁਲਿਸ ਘਟਨਾ ਹਮਲਾ ਹੀ ਕੀਤਾ, ਮਾਰਪੀਟ ਕੀਤੀ ਇਹਨਾਂ ਵੱਲੋਂ?
ਨਹੀਂ, ਅਜੇ ਫਿਲਹਾਲ ਅ, ਜੋ ਚੀਜ਼ ਸਾਹਮਣੇ ਆਈ ਹੈ, ਉਸੇ ਇਹਨਾਂ ਨੇ ਅਟੈਕ ਕੀਤਾ ਹੈ। ਬਾਕੀ ਅਸੀਂ ਸੀਸੀਟੀਵੀ ਵੀ ਖੰਗਾਲ ਰਹੇ ਹਾਂ। ਬਾਕੀ ਅੱਗੇ ਜੋ ਵੀ ਕੋਈ ਹੋਰ ਇਨਵੈਸਟੀਗੇਸ਼ਨ ਅੱਗੇ ਆਏਗਾ, ਉਹਦਾ ਜੁਰਮ ਦਾ ਵਾਧਾ ਕੀਤਾ ਜਾਏਗਾ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ ਇਹਨਾਂ ਦੀ?
ਇਹਨਾਂ ਤੇ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਸੀ, ਇਹਨਾਂ ਤੇ ਰੇਡ ਕਰਕੇ ਇਹਨਾਂ ਦੇ ਕਿਤੋਂ ਆਪਣਾ ਜਿਹੜਾ ਵੀ ਕੋਈ ਠਹਿਰ ਸੀਗਾ, ਉੱਥੋਂ ਅਹ, ਉਹਨਾਂ ਨੂੰ ਚੱਕਿਆ ਗਿਆ।
ਅਹ ਸਰ, ਕਿੰਨੇ ਘੰਟਿਆਂ ਦੇ ਅੰਦਰ ਜਿਹੜਾ ਇਹ ਗ੍ਰਿ- ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ?
ਇਹ ਵਿਦਇਨ ਅਸੀਂ ਅੱਠ ਘੰਟੇ ਦੇ ਵਿੱਚ ਉਸ ਨਾਲ ਹੀ ਅਸੀਂ ਫੜ ਲਏ ਬਿਲਕੁਲ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਘਟਨਾ ਨੂੰ ਕਿ ਇੱਕ ਹਸਪਤਾਲ ਦੇ ਅੰਦਰ ਇਸ ਤਰ੍ਹਾਂ ਹੋਣਾ?
ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਜੀ। ਦੇਖੋ, ਜਿਹੜਾ ਹਸਪੀਟਲ ਸਟਾਫ ਹੈ ਬੜਾ ਇਹ, they should be very responsive. ਇਹਨਾਂ ਨੂੰ ਬੜਾ ਟੋਲਰੈਂਟ ਹੋਣਾ ਚਾਹੀਦਾ ਹੈ ਆਮ ਜਨਤਾ ਨਾਲ। ਦੇਖੋ, ਆਮ ਜਨਤਾ ਦਾ ਪੀੜਤ ਹੈ, ਉਹ ਲੋਕ ਆਪਣੀ ਵੱਖ-ਵੱਖ ਆਪਣੀ ਦੁੱਖ ਤੇ ਦੁੱਖ ਤਕਲੀਫਾਂ ਲੈ ਕੇ ਜਾਂਦੇ ਨੇ ਤੇ ਅਗਰ ਹਸਪੀਟਲ ਸਟਾਫ ਹੀ ਉਹਨਾਂ ਨੂੰ ਮਿਸਬਿਹੇਵ ਕਰੇਗਾ ਤੇ ਉਹਨਾਂ ਨਾਲ ਇੱਦਾਂ ਉਹਨਾਂ ਐਕਸਟ੍ਰੀਮ ਸਟੈਪ ਚੱਕੇਗਾ ਤੇ it's very unfortunate.
ਅਹ ਚੇਤਾਵਨੀ ਕਿਸ ਤਰ੍ਹਾਂ ਦੀ ਰਹੇਗੀ ਪੁਲਿਸ ਦੀ ਹੁਣ ਇਸ ਤਰ੍ਹਾਂ ਦੇ ਤੱਤਵਾਂ ਨੂੰ?
ਦੇਖੋ, ਵੀ ਆਰ ਅਸੀਂ ਤਾਂ ਬੜੇ ਸਟ੍ਰਿਕਟ ਰਵਾਂਗੇ ਜੀ। ਅਸੀਂ ਤਾਂ ਜਿਹੜੇ ਵੀ ਅਹ, ਜਿਹੜੀ ਹੁਣ ਅਹ, ਮੌਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਤਾਂ ਤੁਰੰਤ ਕਾਰਵਾਈ ਕਰਤੀ। ਡੀਐਸਪੀ ਸਾਹਿਬ ਤੇ ਇਹਨਾਂ ਦੀ ਟੀਮ, ਇੰਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਨਾਲ ਦੀ ਨਾਲ ਹੀ ਜਿਹੜੇ ਮੇਨ ਅਕਿਊਜ਼ ਸੀਗੇ, ਉਹਨਾਂ ਨੂੰ ਅਸੀਂ ਦਬੋਚ ਲਿਆ ਤੇ ਅੱਗੇ ਵੀ ਆਪਾਂ ਕਾਰਵਾਈ ਕਰਾਂਗੇ।
ਸਰ ਸਰ, ਜਿਹਨਾਂ ਤੇ ਹਮਲਾ ਹੋਇਆ, ਕੋਈ ਘਾਇਲ ਹੋਇਆ ਉਹਨਾਂ ਵਿੱਚੋਂ ਸਰ?
ਹਾਂ, ਉਹਨਾਂ ਤੇ ਇੰਜਰੀਜ਼ ਆਈਆਂ ਨੇ ਤੇ ਅੰਡਰ ਆਬਜ਼ਰਵੇਸ਼ਨ ਹੈ ਉਹ।
ਸਰ, ਹਥਿਆਰ ਬਰਾਮਦ ਕਰ ਲਏ ਗਏ ਨੇ ਜਿਨ੍ਹਾਂ ਨਾਲ ਹਮਲਾ ਕੀਤਾ ਗਿਆ?
ਦੇਖੋ, ਜਿਹੜਾ ਇੱਥੇ ਵੀ ਇਹ ਕਦੇ ਕਾਪਾ ਹੈਗਾ ਇੱਕ, ਉਹਨਾਂ ਤੋਂ ਜਿਹੜਾ ਅਕਿਊਜ਼ ਹੈ ਮਦਨ, ਉੱਥੋਂ ਵੀ ਕਾਪਾ ਮਿਲਿਆ ਜਿਹਨੂੰ ਦਾਤਰ ਟਾਈਪ, ਦਾਤ ਟਾਈਪ ਕਹਿੰਦੇ ਹੈਗੇ, ਤੇ ਇਹਨਾਂ ਤੋਂ ਇਲਾਵਾ ਜਿਹੜੇ ਹੋਰ ਬੇਸਬਾਲ ਬੈਟ ਜਾਂ ਡਾਂਗਾਂ ਵਗੈਰਾ ਮਿਲੀਆਂ ਇਹਨਾਂ ਤੋਂ।
ਸਰ ਕੁਝ ਹੀ
ਸਰ, ਜਿਹਨੇ ਸੂਚਨਾ ਦਿੱਤੀ ਸੀ, ਬੰਦੇ ਨੇ ਜਿਹੜਾ ਉੱਥੋਂ ਹਟ ਗਿਆ, ਤੁਸੀਂ ਤੁਹਾਡੇ ਦੱਸਣ ਮੁਤਾਬਕ ਉਹ ਬੰਦਾ ਹੋ ਗਿਆ ਅਰੈਸਟ ਸਰ ਉਹ?
ਹੂੰ ਉਹੀ ਮੇਨ ਅਕਿਊਜ਼ਡ ਸੀਗਾ ਮਦਨ, ਉਹ ਅਸੀਂ ਫੜ ਲਿਆ।
ਠੀਕ।
ਸਰ, ਕੁਝ ਹੀ ਕ- ਮਿੰਟਾਂ 'ਚ, ਕੁਝ ਹੀ ਘੰਟਿਆਂ ਦੇ ਅੰਦਰ ਹੀ ਇੰਨੇ ਲੋਕਾਂ ਦਾ ਹਥਿਆਰਾਂ ਨਾਲ ਆਉਣਾ ਕਿਸ ਤਰ੍ਹਾਂ ਦੀ, ਕਿਉਂਕਿ ਅ, ਕੀ ਤਿਆਰੀ ਸੀਗੀ ਇਹਨਾਂ ਦੀ?
ਦੇਖੋ, ਅਸੀਂ ਅ, ਫਾਜ਼ਿਲਕਾ ਪੁਲਿਸ ਅਸੀਂ ਬਿਲਕੁਲ ਵਚਨਬੱਧ ਹਾਂ ਕਿ ਇੱਦਾਂ ਦੀ ਕੋਈ ਬਦਮਾਸ਼ੀ ਅਸੀਂ ਟੋਲਰੇਟ ਨਹੀਂ ਕਰਾਂਗੇ, ਠੀਕ ਹੈ? ਇਹ ਅੱਗੇ ਵੀ ਬਾਕੀਆਂ ਨੂੰ ਵੀ ਮੈਸੇਜ ਹੈ, ਅਸੀਂ ਤੁਰੰਤ ਕਾਰਵਾਈ ਕਰਕੇ ਅ, ਜਿਹੜੇ ਵੀ ਸਖਤ ਤੋਂ ਸਖਤ ਜਿਹੜੇ ਧਾਰਾਵਾਂ ਹੈਗੀਆਂ, ਉਹਦੇ ਤਹਿਤ ਅਸੀਂ ਕਾਰਵਾਈ ਕਰਾਂਗੇ।
ਅ, ਸਰ, ਜਿਨ੍ਹਾਂ ਤੇ ਹਮਲਾ ਹੋਇਆ, ਕੋਈ ਪੋਲੀਟੀਕਲ ਪਾਰਟੀ ਦੇ ਨਾਲ ਅ, ਤਾਲੁਕਾਤ ਰੱਖਦੇ ਨੇ ਅਟੈਕ ਕੀਤਾ ਗਿਆ ਜੀ?
ਜਿਨ੍ਹਾਂ ਤੇ ਅਟੈਕ ਹੋਇਆ, he is happens to be ਆਪਣੇ ਮੰਡਲ ਪ੍ਰਧਾਨ ਨੇ ਆਪਣੇ ਬੀਜੇਪੀ ਦੇ ਇੱਥੋਂ ਲੋਕਲ ਜਲਾਲਾਬਾਦ ਦੇ, ਤੇ ਉਹਨਾਂ ਤੇ ਹੀ ਅ, ਬਿਆਨਾਂ ਤੇ ਅਸੀਂ ਕਾਰਵਾਈ ਕੀਤੀ।
ਅ, ਸਰ, ਕੋਈ ਪਿਛਲਾ ਇਹਨਾਂ ਦਾ ਰਿਕਾਰਡ ਵੀ ਵੇਖਿਆ ਜਾਏਗਾ, ਕੋਈ ਰੰਜਿਸ਼ ਹੈ ਜਾਂ ਕਿਸ ਤਰ੍ਹਾਂ ਦਾ ਜੀ?
Definitely, it's a part of investigation ongoing already. ਅਸੀਂ ਦੇਖੋ ਵੀ ਜਿਹੜੀ ਆ ਸਾਡਾ ਅ, ਜਿਹੜੀ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਜਿਹੜੇ ਵੀ ਉਹ ਤੋਂ ਸਟ੍ਰਿੰਜੈਂਟ ਜਿਹੜੇ ਐਕਸ਼ਨ ਸੀਗਾ, ਉਹ ਲੈ ਲਿੱਤਾ ਹੋਇਆ ਅੰਡਰ ਜਿਹੜੀ ਰੈਲੇਵੈਂਟ ਸੈਕਸ਼ਨ ਸੀਗੀਆਂ, ਅ, ਜਿਹੜੀ ਕਿ ਪਹਿਲਾਂ ਤਿੰਨ ਸੌ ਸੱਤ ਸੀ, ਉਹ ਹੁਣ ਅੱਜ ਦੀ ਇੱਕ ਸੌ ਨੌਂ ਹੈ, ਉਹਦੇ ਤਹਿਤ ਤਿੰਨ ਸੌ ਤੇਤੀ, ਇੱਕ ਸੌ ਅਠਾਰਾਂ ਦੇ ਤਹਿਤ ਅਸੀਂ ਕਾਰਵਾਈ ਕਰ ਚੁੱਕੇ ਹਾਂ।
ਠੀਕ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।